ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Welcome back kawarbatthpigeons। ਤੇ ਲਓ ਜੀ, ਵੀ ਉਸਤਾਦ ਹੋਣ ਤੇ ਇਦਾਂ ਦੇ ਹੋਣ। ਤੇ ਆਹ ਵੇਖ ਲਓ ਜੀ, ਆਹ ਉਸਤਾਦ ਜੀ ਹੋਣਾਂ ਨੇ ਆਪਣੀ ਜੇਹੜੀ ਆ ਜੋ ਵੀ ਗੁਣ ਨੁਕਤੇ, ਸਾਰੀ ਉਮਰ ਦੀ ਕਮਾਈ ਜੇਹੜੀ ਆਪਣੇ ਸ਼ਾਗਿਰਦਾਂ ਨੂੰ ਜੇਹੜੀ ਆ ਉਹ ਦੇ ਦਿੱਤੀ ਆ। ਕੱਲੀ ਕੱਲੀ ਚੀਜ਼ ਲਿਖ ਕੇ ਪੇਪਰ ਦੇ ਉੱਤੇ ਤੇ ਉਸ ਆਪਣੇ ਸਾਰੇ ਹੀ ਪਾਰਟੀ ਦੇ ਜੇਹੜੇ ਮੁੱਢ ਹੈਗੇ ਆ, ਉਹਨਾਂ ਨੂੰ ਦੇ ਦਿੱਤੀ। ਗੋਲੀ ਕਿੱਦਾਂ ਬੰਨ੍ਹਣੀ ਆ, ਪਾਣੀ ਕਿੱਦਾਂ ਬਣਦਾ ਵਾ, ਹਰੇਕ ਚੀਜ਼ ਜੇਹੜੀ ਆ ਉਹ ਇਹਨਾਂ ਨੇ ਸਾਰੀ ਲਿਖ ਕੇ ਤੇ ਆਪਣੇ ਸਾਰੇ ਸ਼ਾਗਿਰਦਾਂ ਨੂੰ, ਖਲੀਫਿਆਂ ਨੂੰ ਦੇ ਦਿੱਤੀ ਆ ਕਿ ਪਾਰਟੀ ਦਾ ਨਾਮ ਉੱਚਾ ਕਰੋ। ਤੇ ਉਹਨਾਂ ਨੇ ਇਹ ਚੀਜ਼ ਕਿ ਮੈਂ ਨਾਲ ਤੇ ਖੜਨੀ ਨਹੀਂ ਆ, ਉਮਰ ਦਾ ਹਿਸਾਬ ਤਗਾਜ਼ਾ ਲਾ ਕੇ ਫੇਰ ਹੀ ਸਾਰੀ ਜੇਹੜੀ ਆ ਇਹ ਲਿਖਤ ਦੇ ਵਿਚ ਸਾਰੀ ਜੇਹੜੀ ਕਮਾਈ ਆ ਆਪਣੇ ਸ਼ਾਗਿਰਦਾਂ ਨੂੰ ਵੰਡਤੀ ਆ। ਸਲੂਟ ਆ ਭਾਈ ਇਸ ਉਸਤਾਦ ਜੀ ਹੋਣਾਂ ਨੂੰ, ਤੇ ਉਮੀਦ ਆ ਕਿ ਸਾਰੇ ਸੀਨੀਅਰ ਉਸਤਾਦ ਇਦਾਂ ਹੀ ਕਰਨਗੇ ਜੀ।
ਕਿ ਮੇਰੀ ਕਬੂਤਰਬਾਜ਼ੀ ਸੀ ਜੇਹੜੀ ਇਹ ਉਸਤਾਦ ਰਮਜ਼ਾਨ ਦੇ ਘਰੋਂ ਪੂਰੀ ਹੋਈ। ਤੇ ਇਹਦੇ ਉੱਤੇ ਨਾਂ ਦੇਖ ਲਿਓ, ਜੇਹੜਾ ਮਰਜ਼ੀ ਬੰਦਾ ਪੜ੍ਹ ਲਿਓ, ਉਸਤਾਦ ਰਮਜ਼ਾਨ ਦਾ ਲਿਖਿਆ। ਗੋੜ ਵੀ, ਗੋਲੀਆਂ ਵੀ, ਠੰਡਾ ਪਾਣੀ ਵੀ ਇਹਦੇ ਉੱਤੇ ਲਿਖਿਆ ਹੋਇਆ, ਤੇ ਲਿਖਿਆ ਹੋਇਆ ਉਸਤਾਦ ਰਮਜ਼ਾਨ ਦਾ, ਬਣਾਇਆ ਮੈਂ ਜ਼ਰੂਰ ਆ। ਉਰੇ ਫੜਾ। ਕਿ ਮੇਰੀ ਕਬੂਤਰਬਾਜ਼ੀ ਸੀ ਜੇਹੜੀ ਇਹ ਉਸਤਾਦ ਰਮਜ਼ਾਨ ਦੇ ਘਰੋਂ ਪੂਰੀ ਹੋਈ। ਤੇ ਇਹਦੇ ਉੱਤੇ ਨਾਂ ਦੇਖ ਲਿਓ, ਜੇਹੜਾ ਮਰਜ਼ੀ ਬੰਦਾ ਪੜ੍ਹ ਲਿਓ, ਉਸਤਾਦ ਰਮਜ਼ਾਨ ਦਾ ਲਿਖਿਆ। ਆਪ ਉਹ ਮਰ ਗਿਆ, ਅੱਲਾ ਉਹਨੂੰ ਜੰਨਤ ਨਸੀਬ ਕਰੇ, ਉਹਦੀ ਕਬਰ ਤੇ ਜੇ ਕੋਈ ਅਜ਼ਾਬ ਆ, ਅੱਲਾ ਪਾਕ ਆਪਣੇ ਪਿਆਰੇ ਹਬੀਬ ਦੇ ਸਦਕੇ ਟਾਲ ਦੇਵੇ। ਆਮੀਨ। ਮੈਂ ਉਹਦਾ ਨਾਂ ਨਹੀਂ ਮਿਟਾਇਆ।
ਬਿਲਕੁਲ ਸਹੀ ਹੈ।
ਸ਼ਾਹ ਜੀ, ਅੱਲਾ ਤੁਹਾਡੇ ਨਸੀਬਾਂ 'ਚ ਕਰੇ। ਮੋੜ ਵੀ, ਗੋਲੀਆਂ ਵੀ, ਠੰਡਾ ਪਾਣੀ ਵੀ ਇਹਦੇ ਉੱਤੇ ਲਿਖਿਆ ਹੋਇਆ, ਤੇ ਲਿਖਿਆ ਹੋਇਆ ਉਸਤਾਦ ਰਮਜ਼ਾਨ ਦਾ, ਬਣਾਇਆ ਮੈਂ ਜ਼ਰੂਰ ਆ। ਕਾਮਯਾਬੀ ਇੱਥੇ ਮੈਨੂੰ ਮਿਲੀ ਸੀ। ਤੇ
ਅੱਗੇ ਆ। ਆ ਲੈ। ਹਾਂ ਭਾਈ, ਅੱਗੇ ਆ ਜਾਓ ਥੋੜਾ।
ਅੱਗੇ ਆ ਥੋੜਾ ਜਿਹਾ, ਤੂੰ ਪਰੇ ਨੂੰ ਹੋ ਜਾ।
ਅਜ ਦੀ ਨਵੀਂ ਕਿਤਾਬ ਮਾਸ਼ਾਅੱਲਾ ਤੁਹਾਨੂੰ ਮਿਲ ਰਹੀ ਆ, ਜਿਸ ਤੋਂ ਤੁਸੀਂ ਬਹੁਤ ਕੁਝ ਜ਼ਿਆਦਾ ਸਿੱਖਣਾ ਵਾ।
ਵਸੀਮ ਕਿੱਥੇ ਆ?
ਨਹੀਂ, ਉਹ ਨਹੀਂ, ਉਹ ਸੀ।
ਆ ਲੈ ਪੁੱਤ, ਇਹੀ ਤੇਰਾ ਸ਼ੌਕ ਸੀ ਜਾਂ ਕੋਈ ਹੋਰ ਵੀ ਸ਼ੌਕ ਸੀ? ਆ ਇੰਨਾ ਖਰਚਾ ਅੰਬ ਲੈਣ ਲਈ ਕੀਤਾ? ਪਿਆਰ ਤਾਂ ਮੈਂ ਕਰਦਿਆਂ ਹੀ ਰਹਿਣਾ ਜਦੋਂ ਮੈਂ ਸ਼ਾਗਿਰਦ ਕਰ ਲਿਆ। ਜੇ ਮੈਂ ਇੱਥੋਂ ਜਾਂਦਾ, ਘਰ ਜਾਂਦਿਆਂ ਤੋਂ, ਜਾਣ ਤੋਂ ਪਹਿਲੇ ਕਿਸੇ ਬੰਦੇ ਨੂੰ ਪਤਾ ਸੀ ਇੱਥੋਂ ਫੈਸਲ ਆਬਾਦ ਜਾਣਾ?
ਨਹੀਂ ਜੀ, ਬਿਲਕੁਲ ਨਹੀਂ।
ਹੈਂ? ਤੇ ਜੇ ਮੇਰੀ ਉਹ ਡੈਥ ਹੋ ਜਾਂਦੀ ਫੈਸਲ ਆਬਾਦ ਜਾਂਦੇ।
ਅੱਲਾ ਪਾਕ ਤੰਦਰੁਸਤੀ ਦੇ ਸ਼ਾਹ ਜੀ, ਏਦਾਂ ਦੀਆਂ ਗੱਲਾਂ ਨਹੀਂ।
ਮੌਤ ਨੂੰ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਤੇ ਇਹਨਾਂ ਨੂੰ ਜੇ ਮੈਂ ਕੁਛ ਦਵਾਂ ਹੀ ਨਾ, ਇਹ ਬਾਅਦ ਚ ਕਿਸੇ ਹੋਰ ਤੋਂ ਮੰਗਣ, ਬੇਇੱਜ਼ਤੀ ਕਿਹਦੀ ਆ?
جس مقصد لئی ایہناں نے اینا کجھ کیتا، ایہناں دا مقصد ای نہ حل ہووے، فائدہ؟
اصل وچ استاد جی، انسان دی جیہڑا اک نا پیار
اک رہندا، ایتھے اک کھڑا ہو، اگے آ۔
میاں محمد بخش صاحب فرماندے، کہندے، پلے نہیں بنھدے نہ پنچھی تے درویش، جنہاں نوں تقویٰ ہے رب دا، اوہناں نوں رزق ہمیش۔ ایہہ کبوتر بازی تقوے دی اے۔ جیہدا تقویٰ درست ہوئے گا، اوہ فیض پائے گا۔ جیہدا تقویٰ درست نہیں ہوئے گا، اوہ ذلیل و خوار ہوئے گا، بھاویں اوہ کڈے وڈے۔
دیکھ لو جی وی نامور سینئر وڈے استاد صاحبان تے اوہناں نے ساری کبوتربازی جیہڑی آ، اوہ جداں اوہناں نے اپنے استاد جی ہوناں کول سکھی سی تے اوہناں دی لکھی ہوئی، اوہتے ای اوہ کبوتربازی کردے رہے آ۔ تے آہ ویڈیو صرف اک مقصد ایہو ای آ کہ جیہڑے نامور سینئر استاد صاحبان جی آ، تے کئی ایسے ساڈے توں پہلاں سینئرز آ جیہڑے کچھ وی نہیں دس کے گئے۔ تے ہن گانہہ امید آ کہ ضرور ایس ویڈیو دے نال وی جو کچھ وی جیہڑے پارٹی ਦੇ ਨਾਲ ਵਫਾਦਾਰ ਆ ਸ਼ਾਗਿਰਦ ਜਾਂ ਖਲੀਫੇ ਜਾਂ ਜਿਨ੍ਹਾਂ ਨੂੰ ਉਸਤਾਦੀ ਦੀ ਪੱਗ ਦਿੱਤੀ ਹੋਈ ਆ, اوہ ਪਾਰਟੀ ਨਾਲ ਵਫਾਦਾਰ ਆ ਪੂਰੇ, ਤੇ ਉਮੀਦ ਆ ਕਿ ਉਹਨਾਂ ਨੂੰ ਜ਼ਰੂਰ ਸਾਰੀ ਗੇਮ ਦੱਸਣੀ ਚਾਹੀਦੀ ਆ। ਤੇ ਦੱਸੀ ਵੀ ਆ, ਕਈ ਐਸੀਆਂ ਪਾਰਟੀਆਂ ਦੇ ਹੈਗੇ ਆ ਸ਼ਾਗਿਰਦ ਜਿਨ੍ਹਾਂ ਦੱਸੀ ਵੀ ਆ। ਤੇ ਕਈ ਉੱਦਾਂ ਵੀ ਵੀਰ ਸਾਡੇ ਅੰਮ੍ਰਿਤਸਰ ਦੇ ਵਿੱਚ ਹੈਗੇ ਆ, ਮੈਂ ਨਾਂ ਨਹੀਂ ਲੈ ਸਕਦਾ। ਤੇ ਉਹਨਾਂ ਕੋਲੋਂ ਜਦੋਂ ਵੀ ਕਿਸੇ ਨੇ ਕੁਛ ਪੁੱਛਿਆ ਵਾ ਤੇ ਉਹਨਾਂ ਨੇ ਬੇਝਿਜਕ ਹੋ ਕੇ ਸਾਰਾ ਕੁਛ ਦੱਸਤਾ ਵਾ, ਕਿੱਦਾਂ ਕਬੂਤਰ ਉਡਾਉਣੇ ਆ, ਕੀ ਕਰਨਾ, ਸਭ ਕੁਛ ਦੱਸਤਾ ਵਾ। ਸੋ ਇਸ ਕਰਕੇ ਤੇ ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਇੱਦਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਆਪਾਂ। ਧੰਨਵਾਦ ਜੀ, ਸ਼ੁਕਰੀਆ ਜਨਾਬ।